ਹਾਂਜੀ ਕਿਸਾਨ ਭਰਾਵੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਸੋ ਸਵਾਗਤ ਕਰਦੇ ਆ ਦੋਸਤੋ ਤੁਹਾਡਾ ਆਪਣੇ YouTube channel ਤੇ Facebook page News Raj farm ਵਿੱਚ। ਸੋ ਬਹੁਤੇ ਵੀਰ ਪੁੱਛਦੇ ਸੀ ਕਿ ਸਾਨੂੰ ਵੀਰ ਹੇਅਰ ਕਟਿੰਗ ਵਾਲੇ ਸਾਨੂੰ ਮਿਲਦੇ ਨਹੀਂ, ਤਾਂ ਅਸੀਂ ਪਸ਼ੂਆਂ ਦੀ ਕਟਿੰਗ ਕਿਵੇਂ ਕਰੀਏ? ਤਾਂ ਦੋਸਤੋ, ਉਸਤਰਾ ਚਲਾਉਣਾ ਬੜਾ ਔਖਾ ਵਾ, ਤੁਹਾਨੂੰ ਵੀ ਪਤਾ ਆ, ਜਿਹੜਾ ਉਸਤਰਾ ਪਸ਼ੂ ਦੇ ਉਹ ਨੁਕਸਾਨ ਕਰ ਸਕਦਾ ਵਾ। ਪਰ ਆਪਾਂ ਦੋਸਤੋ ਆ ਮਸ਼ੀਨ ਨਾਲ ਪਹਿਲਾਂ ਕੱਟੀ ਦੇ ਤੇ ਉਹ ਆਪਣੀ ਝੋਟੀ ਦੇ ਅਲਬਖਸ਼ ਵਾਲੀ ਦੇ ਹੇਅਰ ਕੱਟੇ ਸੀਗੇ। ਉਧਰ ਮੈਂ ਇਕੱਲਾ ਸੀਗਾ ਤੇ ਬਾਪੂ ਨਹੀਂ ਸੀ ਨਾਲ ਤੇ ਇਸ ਕਰਕੇ ਵੀਡੀਓ ਨਹੀਂ ਮੈਂ ਬਣਾ ਪਾਇਆ। ਤੇ ਅੱਜ ਦੋਸਤੋ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਪ੍ਰੋਪਰ ਜਿਹੜੀ ਮੰਨ ਲਓ ਇਹਦੀ ਮਸ਼ੀਨ ਬਾਰੇ ਜਾਣਕਾਰੀ ਦੇਵਾਂਗਾ। ਤੇ ਇਹ ਮਸ਼ੀਨ ਜਿਹੜੀ ਆ ਬਿਲਕੁਲ ਕਟਿੰਗ ਸਾਫ਼ ਤੁਸੀਂ ਦੇਖ ਸਕਦੇ ਆ। ਇੱਥੇ ਵਾਲ ਬਹੁਤ ਸੀਗੇ ਆ, ਇੰਨੀ ਜੱਤ ਸੀ ਜਿਹੜੀ ਆ ਤੁਸੀਂ ਸਾਹਮਣੇ ਦੇਖ ਸਕਦੇ ਲਹਿ ਰਹੀ ਆ। ਤਾਂ ਥੱਲਿਓਂ ਤਾਂਹ ਨੂੰ ਕਰੋ, ਥੱਲਿਓਂ ਇੱਥੋਂ ਆਏ। ਤੇ ਆਹ ਦੇਖੋ, ਇਹ VGR ਦੀ ਮਸ਼ੀਨ ਆ ਦੋਸਤੋ। ਇਹਦਾ ਰਿਵਿਊ ਮੈਂ ਤਾਂ ਦੇਣ ਲੱਗਾ, ਮੈਂ ਕਿਸੇ ਕੰਪਨੀ ਨੂੰ ਪ੍ਰਮੋਟ ਕਰਨ ਦੇ ਪੱਖ 'ਚ ਨਹੀਂ, ਪਰ ਮੈਂ ਉਹ ਚੀਜ਼ ਨੂੰ ਪ੍ਰਮੋਟ ਕਰਨ ਦੇ ਪੱਖ 'ਚ ਹੈਗਾ ਕਿ ਜਿਹੜੇ ਨਾਲ ਮੰਨ ਲਓ ਕਿਸੇ ਕਿਸਾਨ ਵੀਰ ਦਾ ਫਾਇਦਾ ਹੋ ਸਕੇ। ਸੋ ਤੁਸੀਂ ਦੇਖ ਸਕਦੇ ਆ, ਮੰਨ ਲਓ 5 ਮਿੰਟ ਲੱਗਣਗੇ ਇੱਕ ਮੱਝ ਦੀ ਮੰਨ ਲਓ ਹੇਅਰ ਕਟਿੰਗ ਕਰਨ 'ਚ। ਹੁਣ ਮੈਨੂੰ ਨਹੀਂ ਪਤਾ ਕਿ ਤੁਹਾਡੀਆਂ ਮੱਝਾਂ ਡਰਨਗੀਆਂ ਕਿ ਨਹੀਂ ਡਰਨਗੀਆਂ, ਪਰ ਸਾਡੇ ਵਾਲੀਆਂ ਤਾਂ ਲੰਮੀਆਂ ਪੈ ਜਾਂਦੀਆਂ ਮੈਟ ਦੇ ਉੱਪਰ, ਇਦਾਂ ਦਾ ਬਲੱਡ ਆ ਇਹਨਾਂ ਦਾ। ਤੇ ਬਾਕੀ ਸਾਰਿਆਂ ਨਾਲੋਂ ਸਸਤਾ ਸੌਦਾ ਦੋਸਤੋ, 80-90 ਰੁਪਏ, 100 ਰੁਪਏ ਕਟਿੰਗ ਵਾਲੇ ਮੰਗੀ ਜਾਂਦੇ ਆ, ਪਰ ਤੁਸੀਂ ਇਹ ਜਿਹੜੀ ਇਹਨਾਂ ਦੀ ਕਟਿੰਗ ਆ, ਸੋ ਦੋਸਤੋ ਸਿਰਫ 1000 ਰੁਪਈਆ ਲੱਗੂ ਤੁਹਾਡਾ ਇੱਕ ਵਾਰ, ਤਾਂ ਇਹ ਬਾਅਦ ਚ ਮਸ਼ੀਨ ਲਵਾਉਣ ਦੀ ਲੋੜ ਪਿਆ ਕਰੂਗੀ। ਪਰ ਇੰਨਾ ਖਿਆਲ ਰੱਖਣਾ ਦੋਸਤੋ, ਮਸ਼ੀਨ ਨੂੰ ਚਲਾਉਣ ਲੱਗਿਆਂ ਇੱਕ ਤਾਂ ਇਹਨੂੰ ਤੇਲ ਦੇਈ ਜਾਣਾ, ਮੰਨ ਲਓ 5 ਮਿੰਟ ਬਾਅਦ ਇਹਨੂੰ ਤੇਲ, ਆਇਲ, ਜਿਹੜਾ ਮਸ਼ੀਨੀ ਆਇਲ ਹੁੰਦਾ ਉਹ ਲਾਈ ਜਾਣਾ, ਇਹ ਚੀਜ਼ ਨੋਟ ਰੱਖਿਓ। ਇੱਕ ਇਹਨੂੰ ਸਾਹ ਦਵਾਉਣਾ ਜ਼ਰੂਰੀ ਆ ਮਸ਼ੀਨ ਨੂੰ, ਮੰਨ ਲਓ 2 ਮਿੰਟ 3 ਮਿੰਟ ਚਲਾ ਕੇ ਕੋਈ ਅੱਧਾ ਮਿੰਟ ਰੁਕ ਗਏ ਜਾਂ 5 ਮਿੰਟ ਚਲਾ ਕੇ ਕੋਈ ਮਿੰਟ ਰੁਕ ਗਏ। ਸੋ ਇਸ ਕਰਕੇ ਤਾਂ ਜੋ ਕਿ ਮਸ਼ੀਨ ਆਪਾਂ ਨੂੰ ਪਤਾ ਵਾ ਵੀ ਇਹ ਬੰਦਿਆਂ ਵਾਸਤੇ ਜਿਹੜੇ ਮੰਨ ਲਓ ਹੇਅਰ ਸਲੂਨ ਤੇ ਕਿਤੇ ਵੀ ਕਟਿੰਗ ਕਰਦੇ ਉਹਨਾਂ ਵਾਲੀ ਆ, ਪਰ ਆਪਾਂ ਇਹ ਤੋਂ ਕੰਮ ਇਹ ਲੈ ਰਹੇ ਆ। ਪਰ ਇਹ ਤੁਸੀਂ ਦੇਖ ਸਕਦੇ ਆ, ਕਟਿੰਗ ਦੇਖੋ ਤੁਸੀਂ, ਉਸਤਰੇ ਤੋਂ ਵੀ ਬਰੀਕ ਕਰਦੀ ਆ, ਇਹਦੀ ਸਫਾਈ ਬਹੁਤ ਜ਼ਿਆਦੀ ਆ ਮਸ਼ੀਨ ਦੀ। ਸੋ ਇਸ ਕਰਕੇ ਦੋਸਤੋ ਮੈਂ ਕਿਹਾ ਕਿ ਵੀਰਾਂ ਦਾ ਇੱਕ ਆਪਾਂ ਸੋਲਿਊਸ਼ਨ ਕੱਢਣਾ। ਆ ਦੇਖ ਸਕਦੇ ਤੁਸੀਂ ਉੱਧਰ ਵੀ ਮੱਝਾਂ ਖੜੀਆਂ। ਇੱਕ ਵੀਡੀਓ ਤੁਹਾਨੂੰ ਆਪਾਂ ਇਹਨਾਂ ਦੀ ਕਟਿੰਗ ਕਰਕੇ ਪਾਵਾਂਗੇ, ਹਜੇ ਕਟਿੰਗ ਕਰਨ ਵਾਲੀ ਆ। ਝੋਟੀ ਦੀ ਕਟਿੰਗ ਆਪਾਂ ਪਹਿਲਾਂ ਕਰ ਦਿੱਤੀ ਸੀ। ਓਏ ਰੌਣਕ, ਇੱਧਰ ਦੇਖ। ਸੋ ਇਹ ਆਪਣੀ ਮੇਲਾ ਜਿੱਤੀ ਝੋਟੀ, ਇਹਦੀ ਉਦਣ ਕਟਿੰਗ ਕਰਤੀ ਸੀਗੀ, ਇੱਧਰਲੀ ਕੱਟੀ ਦੀ ਵੀ ਕਟਿੰਗ ਕਰਤੀ ਸੀ ਤੇ ਪਰ ਇਹਦੀ ਰਹਿੰਦੀ ਸੀਗੀ ਮੱਝਾਂ ਦੀ ਵੱਡੀਆਂ ਦੀ। ਸੋ ਇਹ ਕਟਿੰਗ ਕਰ ਰਹੇ ਆ ਤੇ ਉਮੀਦ ਕਰਦਾ ਕਿ ਤੁਹਾਨੂੰ ਪਸੰਦ ਆਊਗੀ। ਬਾਕੀ VGR ਦੀ ਮਸ਼ੀਨ ਆ ਇਹ ਦੋਸਤੋ, ਇਹਦੇ ਉੱਪਰ ਲਿਖਿਆ ਹੋਇਆ ਆ, ਦੇਖ ਸਕਦੇ ਆ। ਸੋ VGR ਦੀ ਮਸ਼ੀਨ ਲਿਆਂਦੀ ਆਪਾਂ ਦੋਸਤੋ, ਬਹੁਤ ਹੀ ਵਧੀਆ ਮਸ਼ੀਨ ਆ ਤੇ ਕਟਿੰਗ ਕਰਦੀ ਆ, ਕਿਆ ਬਾਤ ਆ। ਸੋ ਬਹੁਤ ਵਧੀਆ ਮਸ਼ੀਨ ਆ। ਇਸ ਕਰਕੇ ਜਿਹੜੇ ਵੀਰ ਦੂਰ ਦੁਰੇਡੇ ਵਾਲੇ ਮੰਗਦੇ ਸੀਗੇ ਕਿ ਸਾਨੂੰ ਵੀਰ ਕੋਈ ਸੋਲਿਊਸ਼ਨ ਦੱਸੋ, ਤਾਂ ਸੋਲਿਊਸ਼ਨ ਇਹੀ ਆ ਦੋਸਤੋ, ਤੁਸੀਂ ਮਸ਼ੀਨ ਲੈ ਕੇ ਆਓ ਤੇ ਆਪਦੇ ਪਸ਼ੂਆਂ ਦੀ ਆਪ ਹੀ ਕਟਿੰਗ ਕਰੋ। ਨਾਲੇ ਤਾਂ ਆਪਦਾ ਸੰਦ ਆਪਦਾ ਹੀ ਹੁੰਦਾ, ਜਦੋਂ ਮਰਜ਼ੀ ਕੱਟ ਲਓ, ਭਲਾ ਇੱਕ ਕੱਟ ਲਓ ਮੱਝ, ਦੋ ਕੱਟ ਲਓ, ਜਦੋਂ ਵੀ ਤੁਹਾਡਾ ਦਿਲ ਮੰਨਦਾ। ਤੇ ਜਿਹੜੀ ਦੂਸਰਾ ਨਹੀਂ ਆਪਣਾ ਰੋਜ਼ ਰੋਜ਼ ਦੀ ਕਈ ਵਾਰੀ ਦਿੱਕਤ, ਜਿਵੇਂ ਪੂਛ ਪਾਛ ਤੋਂ ਵਾਲ ਕੱਟਣੇ ਆ, ਕਈ ਵਾਰੀ ਪਸ਼ੂ ਜ਼ਿਆਦਾ ਲਿਬੜਦੇ, ਉਹ ਵੀ ਤੁਸੀਂ ਇਹਦੇ ਨਾਲ ਹੀ ਕੱਟ ਸਕਦੇ ਆ ਸੌਖਾ। ਨਾਲੇ ਉਸ ਤਰ੍ਹਾਂ ਨਹੀਂ ਵੱਜਦਾ ਦੋਸਤੋ, ਜਿਹੜੇ ਉਸ ਤਰ੍ਹਾਂ ਵੱਜਦਾ ਵਾ, ਇਹਦਾ ਇੱਕ ਸੌਖਾ ਹੀ ਹੱਲ ਆ। ਸੋ ਕਿੱਦਾਂ ਲੱਗੀ ਵੀਡੀਓ? ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਕਿ ਕਿਸੇ ਕਿਸਾਨ ਭਰਾ ਦਾ ਫਾਇਦਾ ਹੋ ਸਕੇ। ਧੰਨਵਾਦ।